ਹੁਣ ਆਪ ਸਰਕਾਰ ਦੇ ਆਪਣੇ ਵੀ ਨਹੀਂ ਸੁਰੱਖਿਅਤ। ਆਮ ਆਦਮੀ ਪਾਰਟੀ ਦੇ ਐੱਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਤੇ ਹੋਇਆ ਜਾਨਲੇਵਾ ਹਮਲਾ। ਦੋ ਬਦਮਾਸ਼ਾਂ ਨੇ ਚਿੱਟੇ ਦਿਨੀਂ ਸ਼ਰੇਆਮ ਬਣਾਇਆ ਨਿਸ਼ਾਨਾ। ਸੂਬੇ 'ਚ ਕਾਨੂੰਨ ਵਿਵਸਥਾ ਦਾ ਕੀ ਹਾਲ ਹੈ, ਇਹ ਕਿਸੇ ਤੋਂ ਲੁਕਿਆ ਨਹੀਂ, ਪਰ ਹੁਣ ਤਾਂ ਸਰਕਾਰ ਦੇ ਆਪਣੇ ਵੀ ਸੁਰੱਖਿਅਤ ਨਜ਼ਰ ਨਹੀਂ ਆ ਰਹੇ। ਜੀ ਹਾਂ, ਉਹਨਾਂ ਤੇ ਵੀ ਸ਼ਰੇਆਮ ਚਿੱਟੇ ਦਿਨੀਂ ਸੜਕ ਵਿਚਾਲੇ ਜਾਨਲੇਵਾ ਹਮਲੇ ਹੋ ਰਹੇ ਨੇ ਅਤੇ ਅਜਿਹਾ ਹੀ ਇੱਕ ਹਮਲਾ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਿਆ ਹੈ। ਰਿਪੋਰਟ ਵੇਖੋ। ਅਸੀਂ ਅਕਸਰ ਕਹਿੰਦੇ ਰਹਿੰਦੇ ਹਾਂ ਕਿ ਹੁਣ ਤਾਂ ਇੰਜ ਜਾਪਦਾ ਹੈ ਕਿ ਜਿਵੇਂ ਸੂਬੇ 'ਚ ਆਮ ਆਦਮੀ ਸੁਰੱਖਿਅਤ ਹੀ ਨਹੀਂ, ਪਰ ਹੁਣ ਤਾਂ ਆਮ ਆਦਮੀ ਪਾਰਟੀ ਦੇ ਆਪਣੇ ਵੀ ਸੁਰੱਖਿਅਤ ਨਜ਼ਰ ਨਹੀਂ ਆ ਰਹੇ। ਘੱਟੋ ਘੱਟ ਇਹਨਾਂ ਤਸਵੀਰਾਂ ਨੂੰ ਵੇਖ ਕੇ ਤਾਂ ਕੁਝ ਅਜਿਹਾ ਹੀ ਜਾਪਦਾ ਹੈ। ਤਸਵੀਰਾਂ ਪਠਾਨਕੋਟ ਤੋਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਆਮ ਆਦਮੀ ਪਾਰਟੀ ਦੇ ਐੱਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਤੇ ਜਾਨਲੇਵਾ ਹਮਲਾ ਹੋਇਆ ਹੈ ਅਤੇ ਇਹ ਵਾਰਦਾਤ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ ਹੈ। ਇਸ ਵਾਰਦਾਤ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਵੀ ਹੋ ਰਹੀ ਹੈ। ਆਪਣੇ ਤੇ ਹੋਏ ਇਸ ਹਮਲੇ ਬਾਰੇ ਹਰਜੀਤ ਸਿੰਘ ਦਾ ਕਹਿਣਾ ਸੀ ਕਿ ਉਹ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਦੇ ਘਰ ਤੋਂ ਵਾਪਸ ਆ ਰਹੇ ਸੀ ਤਾਂ ਰਾਹ 'ਚ ਦੋ ਬਦਮਾਸ਼ਾਂ ਨੇ ਉਹਨਾਂ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ। ਪੀੜਤ ਦਾ ਕਹਿਣਾ ਸੀ ਕਿ ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਉਹ ਨਹੀਂ ਜਾਣਦੇ ਕਿ ਆਖਿਰ ਉਹਨਾਂ ਤੇ ਇਹ ਹਮਲਾ ਕਿਉਂ ਅਤੇ ਕਿਸ ਨੇ ਕੀਤਾ ਹੈ।
ਮੰਤਰੀ ਸਾਹਿਬ ਦੇ ਘਰ, ਸ਼੍ਰੀ ਲਾਲ ਚੰਦ ਕਟਾਰੂਚੱਕ ਦੇ ਘਰ ਪ੍ਰੋਗਰਾਮ ਸੀਗਾ। ਉੱਥੋਂ ਅਸੀਂ ਦੁਪਹਿਰ ਨੂੰ ਖਾਣਾ ਖਾ ਕੇ ਨਿਕਲੇ ਹਾਂ ਔਰ ਸਰਨੇ ਹਾਈਵੇ ਦੇ ਉੱਤੇ ਸਾਂਝਾ ਚੁੱਲ੍ਹਾ ਇੱਕ ਢਾਬਾ ਹੈ, ਉੱਥੇ ਅਸੀਂ ਰੁਕੇ ਹਾਂ ਥੋੜ੍ਹੀ ਦੇਰ ਵਾਸਤੇ ਔਰ ਗੱਡੀ ਦੇ ਵਿੱਚ ਬੈਠੇ ਹੀ ਕੁਝ ਅਣਪਛਾਤੇ ਲੋਕੀ ਆਏ ਆ। ਦੋ ਲੋਕ, ਦੋ ਜਣੇ ਸੀ, ਇੱਕ ਕੋਲ ਦਾਤਰ ਸੀਗਾ ਔਰ ਇੱਕ ਕੋਲ ਪੈਪ ਸੀ ਰਾਡ ਲੋਹੇ ਦੀ ਔਰ ਉਹਨਾਂ ਨੇ ਕੁਛ ਨਹੀਂ ਪੁੱਛਿਆ, ਕਹਿੰਦੇ ਬਾਹਰ ਨਿਕਲੋ, ਬਾਹਰ ਨਿਕਲੋ, ਔਰ ਉਹਨਾਂ ਨੇ ਹਮਲਾ ਕਰਤਾ।
ਇਹਦੀ ਪਛਾਣ ਹੈਗੀ ਮਾੜੀ ਮੋਟੀ ਜਾਂ ਕੋਈ ਪੁਰਾਣੀ ਰੰਜਿਸ਼?
ਨਹੀਂ, ਉਹਨਾਂ ਨੇ ਜੀ ਮੂੰਹ ਬੰਨੇ ਹੋਏ ਸੀ।
ਕਿਆ ਤੁਹਾਡੀ ਕੋਈ ਪੁਰਾਣੀ ਰੰਜਿਸ਼ ਕਿਸੇ ਨਾਲ?
ਨਹੀਂ, ਕਿਸੇ ਨਾਲ ਸਾਡੀ ਦੇ ਸੇਵਾਦਾਰ ਬੰਦੇ ਹੈਗੇ ਅਸੀਂ ਪਾਰਟੀ ਦੇ। ਇਹ ਖੋਹਣ ਖਾਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ, ਬਸ ਹਮਲਾ ਕੀਤਾ ਜੀ ਉਹਨਾਂ ਨੇ।
ਇਹਨਾਂ ਤਸਵੀਰਾਂ 'ਚ ਸਾਫ਼ ਨਜ਼ਰ ਆ ਰਿਹਾ ਹੈ ਕਿ ਕਿਵੇਂ ਇਹ ਬੇਖੌਫ ਬਦਮਾਸ਼ ਹਰਜੀਤ ਸਿੰਘ ਤੇ ਇੱਕ ਤੋਂ ਬਾਅਦ ਇੱਕ ਵਾਰ ਕਰ ਰਹੇ ਨੇ ਅਤੇ ਉਸ ਦੇ ਵੱਲੋਂ ਕਿਵੇਂ ਭੱਜ ਕੇ ਆਪਣੀ ਜਾਨ ਬਚਾਈ ਜਾਂਦੀ ਹੈ, ਜਿਸ ਤੋਂ ਬਾਅਦ ਇਹ ਬੇਖੌਫ ਬਦਮਾਸ਼ ਫਿਲਮੀ ਅੰਦਾਜ਼ 'ਚ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਵਾਰਦਾਤ ਦੇ ਬਾਰੇ ਪੁਲਿਸ ਦਾ ਕਹਿਣਾ ਹੈ ਕਿ ਵਾਰਦਾਤ ਬੀਤੇ ਦਿਨ ਦੀ ਹੈ। ਉਹਨਾਂ ਨੂੰ ਸ਼ਿਕਾਇਤ ਅਤੇ ਸੀਸੀਟੀਵੀ ਫੁਟੇਜ ਦੋਵੇਂ ਮਿਲ ਚੁੱਕੇ ਨੇ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਲਦ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਇੱਕ ਜਿਹੜੀ ਸੀਸੀਟੀਵੀ ਫੁਟੇਜ ਵਾਇਰਲ ਹੋਈ ਹੈ, ਅਸੀਂ ਇਹਦੇ ਸੰਬੰਧ ਵਿੱਚ ਜਿਹੜੀ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਇਹ ਹਰਜੀਤ ਸਿੰਘ ਹੈ, ਜੋ ਕਿ ਆਮ ਪਾਰਟੀ ਦਾ ਇੱਕ ਨੇਤਾ ਆ। ਅਸੀਂ ਕੱਲ ਇਸ ਸੰਬੰਧ ਵਿੱਚ ਹਸਪਤਾਲ ਗਏ ਸੀ, ਉਹਦਾ ਉੱਥੇ ਇਲਾਜ ਚੱਲ ਰਿਹਾ ਤੇ MLR ਉਹਨੇ ਕਟਵਾ ਲਈ ਹੈ ਤੇ ਉਹਦੇ ਹੁਣ ਅੱਜ ਅਸੀਂ ਕੱਲ੍ਹ ਉਹ ਆਪਣੇ ਬਿਆਨ ਉਹਨਾਂ ਸਾਨੂੰ ਨਹੀਂ ਦਿੱਤੇ, ਅੱਜ ਉਹ ਸਾਨੂੰ ਬਿਆਨ ਦੇ ਰਹੇ ਨੇ। ਅਸੀਂ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਉਹ ਬਣਦੀ ਕਾਰਵਾਈ ਕਰ ਰਹੇ ਹਾਂ ਤੇ ਅਸੀਂ ਜਲਦੀ ਹੀ ਜਿਹੜੇ ਦੋਸ਼ੀਆਂ ਨੂੰ ਟਰੇਸ ਕਰ ਲਵਾਂਗੇ। ਇਹ ਜਿਹੜੀ ਪਹਿਲਾਂ ਸਾਨੂੰ ਇਸ ਸੰਬੰਧ ਵਿੱਚ ਕੋਈ ਵੀ ਹਰਜੀਤ ਸਿੰਘ ਨੇ ਇੰਟੀਮੇਸ਼ਨ ਨਹੀਂ ਸੀ ਦਿੱਤੀ, ਪਰੰਤੂ ਹੁਣ ਸਾਨੂੰ ਉਹਨੇ ਦਿੱਤੀ ਆ ਤੇ ਜਿਹੜਾ ਮੇਰਾ ਆਈਓ ਉਹ ਉਹਦੇ ਬਿਆਨ ਲਿਖ ਰਿਹਾ, ਜੋ ਬਿਆਨਾਂ ਦੇ ਆਧਾਰ ਤੇ ਜੋ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਏਗੀ।
ਇਸ ਵਾਰਦਾਤ ਨੂੰ ਟਿਕੀ ਦੁਪਹਿਰ ਸ਼ਰੇਆਮ ਸੜਕ ਵਿਚਾਲੇ ਅਤੇ ਲੋਕਾਂ ਦੇ ਸਾਹਮਣੇ ਅੰਜਾਮ ਦਿੱਤਾ ਗਿਆ, ਜੋ ਸੂਬੇ ਦੀ ਕਾਨੂੰਨ ਵਿਵਸਥਾ ਦੇ ਬਾਰੇ ਬਹੁਤ ਕੁਝ ਬਿਆਨ ਕਰਦਾ ਹੈ। ਮੁੱਖ ਮੰਤਰੀ ਸਾਹਿਬ, ਹੁਣ ਤਾਂ ਜਾਗੋ, ਹੁਣ ਤਾਂ ਤੁਹਾਡੀ ਪਾਰਟੀ ਦੇ ਆਪਣੇ ਹੀ ਲੋਕ ਸੁਰੱਖਿਅਤ ਨਜ਼ਰ ਨਹੀਂ ਆ ਰਹੇ, ਤਾਂ ਆਮ ਲੋਕ ਕਿਵੇਂ ਸੁਰੱਖਿਅਤ ਹੋਣਗੇ? ਦੱਸੋ ਕਿ ਕੀ ਸਮਝੀਏ। ਪਠਾਨਕੋਟ ਤੋਂ ਮੁਕੇਸ਼ ਸੈਣੀ ਦੀ ਰਿਪੋਰਟ, PTC news.